ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਾਊਦੀ ਅਰਬ ਦੇ ਬਣਨ ਦੀ ਕਹਾਣੀ ਬਾਰੇ, ਇੱਕ ਡੂੰਘੀ ਵਿਚਾਰ ਚਰਚਾ। ਸਾਡੇ ਕੋਲ ਜਾਣਕਾਰੀ ਹੈ ਵਿਕੀਪੀਡੀਆ ਤੋਂ ਤੇ ਨਾਲ ਹੀ ਹਿਸਟਰੀ ਸਕੋਪ YouTube channel ਦੀ ਵੀਡੀਓ ਤੋਂ। ਦੇਖਦੇ ਹਾਂ ਕੀ ਨਿਕਲਦਾ ਹੈ। ਮਕਸਦ ਆਪਣਾ ਇਹ ਸਮਝਣਾ ਹੈ ਕਿ ਇਹ ਮੁਲਕ ਬਣਿਆ ਕਿਵੇਂ, ਮਤਲਬ ਆਲ ਸਾਊਦ ਪਰਿਵਾਰ ਕਿਵੇਂ ਉੱਭਰਿਆ, ਵਹਾਬੀ ਸੋਚ ਦਾ ਕੀ ਰੋਲ ਸੀ ਤੇ ਫਿਰ ਹਾਂ, ਤੇਲ ਤੇਲ ਨੇ ਕਿਵੇਂ ਸਭ ਕੁਝ ਬਦਲ ਦਿੱਤਾ। ਹੈਰਾਨੀ ਦੀ ਗੱਲ ਹੈ, ਜ਼ਮੀਨ ਭਾਵੇਂ ਪੁਰਾਣੀ, ਪਰ ਦੇਸ਼ ਮਸਾਂ ਸੌ ਸਾਲ ਪੁਰਾਣਾ। ਚਲੋ ਫਿਰ ਸਮਝਦੇ ਹਾਂ ਇਸ ਸਫ਼ਰ ਨੂੰ।
ਹਾਂਜੀ, ਬਿਲਕੁਲ। ਇਤਿਹਾਸ ਤਾਂ ਦੇਖੋ ਬਹੁਤ ਪੁਰਾਣਾ ਹੈ। ਅਰਬ ਪ੍ਰਾਇਦੀਪ ਤੇ ਮਨੁੱਖੀ ਵਸੋਂ ਦੇ ਨਿਸ਼ਾਨ ਕੋਈ ਸਵਾ ਲੱਖ ਸਾਲ ਪਹਿਲਾਂ ਦੇ ਮਿਲਦੇ ਆ। ਇੱਕ ਦਿਲਚਸਪ ਗੱਲ ਹੋਰ, ਕੋਈ ਨੱਬੇ ਹਜ਼ਾਰ ਸਾਲ ਪਹਿਲਾਂ ਇੱਕ ਅਫਰੀਕੀ ਨਮੀ ਦਾ ਦੌਰ ਆਇਆ ਸੀ।
ਅੱਛਾ, ਉਸ ਨਾਲ ਕੀ ਹੋਇਆ?
ਉਸ ਨਾਲ ਇਹ ਇਲਾਕਾ, ਮਤਲਬ ਅਫਰੀਕਾ ਤੇ ਮੱਧ ਪੂਰਬ, ਕਾਫੀ ਹਰਾ ਭਰਾ ਹੋ ਗਿਆ ਸੀ। ਸ਼ਾਇਦ ਇਸੇ ਕਰਕੇ ਲੋਕ ਅਫਰੀਕਾ ਤੋਂ ਬਾਹਰ ਨਿਕਲੇ, ਪਰ ਜਦੋਂ ਉਹ ਦੌਰ ਮੁੱਕਿਆ, ਫਿਰ ਤੋਂ ਮਾਰੂਥਲ ਬਣ ਗਿਆ ਇਲਾਕਾ।
ਹੂੰ ਤੇ ਫਿਰ ਆਉਂਦਾ ਹੈ ਇਸਲਾਮ ਦਾ ਸਮਾਂ, ਸੱਤਵੀਂ ਸਦੀ ਫਿਰ।
ਹਾਂਜੀ, ਸਭ ਤੋਂ ਪਵਿੱਤਰ ਸ਼ਹਿਰ। ਫਿਰ ਬਾਅਦ ਚ ਕਈ ਖਿਲਾਫਤਾਂ ਆਈਆਂ, ਰਸ਼ੀਦੁਨ, ਉਮੈਯਦ, ਅੱਬਾਸੀ, ਉਹਨਾਂ ਨੇ ਰਾਜ ਕੀਤਾ।
ਮਤਲਬ ਸੱਤਾ ਬਦਲਦੀ ਰਹੀ।
ਬਿਲਕੁਲ।
ਤਾਂ ਫਿਰ ਜਿਹੜਾ ਅੱਜ ਦਾ ਸਾਊਦੀ ਰਾਜ ਹੈ, ਇਹਦੀਆਂ ਜੜ੍ਹਾਂ ਕਦੋਂ ਲੱਗੀਆਂ?
ਹਾਂਜੀ, ਇਹਦੀ ਕਹਾਣੀ ਸ਼ੁਰੂ ਹੁੰਦੀ ਹੈ ਅਠਾਰਵੀਂ ਸਦੀ 'ਚ।
ਅੱਛਾ।
ਸਤਰਾਂ ਸੌ ਸਤਾਈ 'ਚ ਮੁਹੰਮਦ ਬਿਨ ਸਾਊਦ ਦਿਰੀਆ ਦਾ ਸ਼ਾਸਕ ਬਣਿਆ, ਪਰ ਅਸਲ ਮੋੜ ਆਇਆ ਸਤਰਾਂ ਸੌ ਚੁਤਾਲੀ 'ਚ।
ਹਾਂ, ਜਦੋਂ ਉਸਨੇ ਧਾਰਮਿਕ ਆਗੂ ਮੁਹੰਮਦ ਇਬਨ ਅਬਦੁਲ ਵਹਾਬ ਨਾਲ ਹੱਥ ਮਿਲਾਇਆ।
ਬਿਲਕੁਲ। ਇਹ ਸਿਰਫ ਸਿਆਸੀ ਗੱਠਜੋੜ ਨਹੀਂ ਸੀ, ਇਹ ਇੱਕ ਵਿਚਾਰਧਾਰਕ ਮਿਲਾਪ ਸੀ।
ਮਤਲਬ ਵਹਾਬੀਵਾਦ ਦੀ ਵਿਚਾਰਧਾਰਾ ਨੇ ਆਲ ਸਾਊਦ ਨੂੰ ਇੱਕ ਖਾਸ ਤਾਕਤ ਦਿੱਤੀ।
ਹੈ ਨਾ? ਹਾਂਜੀ, ਲੋਕਾਂ ਨੂੰ ਇੱਕ ਮਕਸਦ ਹੇਠ ਲਿਆਉਣ ਲਈ ਤਲਵਾਰ ਦੇ ਨਾਲ-ਨਾਲ ਵਿਚਾਰਧਾਰਾ, ਇਹ ਉਹਨਾਂ ਕੋਲ ਇੱਕ ਵਾਧੂ ਚੀਜ਼ ਸੀ। ਇਸ ਗੱਠਜੋੜ ਨੇ ਪਹਿਲਾ ਸਾਊਦੀ ਰਾਜ ਬਣਾਇਆ, ਦਿਰੀਆ 'ਚ ਕੇਂਦਰ ਸੀ, ਕਾਫੀ ਫੈਲਿਆ ਵੀ।
ਪਰ ਉਹ ਟਿਕਿਆ ਨਹੀਂ।
ਨਹੀਂ, ਅਠਾਰਾਂ ਸੌ ਅਠਾਰਾਂ 'ਚ ਮਿਸਰੀ ਆਟੋਮਨ ਫੌਜਾਂ ਨੇ ਖਤਮ ਕਰਤਾ।
ਹੂੰ
ਫਿਰ ਅਠਾਰਾਂ ਸੌ ਚੌਵੀ 'ਚ ਦੂਜਾ ਸਾਊਦੀ ਰਾਜ ਬਣਿਆ ਨੇਜ਼ਦ 'ਚ।
ਉਹ ਵੀ ਗਿਆ।
ਹਾਂ, ਅਠਾਰਾਂ ਸੌ ਇਕਿਆਨਵੇਂ 'ਚ ਅੰਦਰੂਨੀ ਝਗੜੇ, ਨਾਲੇ ਅਲ ਰਸ਼ੀਦ ਪਰਿਵਾਰ ਨਾਲ ਦੁਸ਼ਮਣੀ, ਜਿਨ੍ਹਾਂ ਨੂੰ ਆਟੋਮਨਾਂ ਦੀ ਹਿਮਾਇਤ ਸੀ। ਆਲ ਸਾਊਦ ਪਰਿਵਾਰ ਨੂੰ ਤਾਂ ਕੁਵੈਤ ਭੱਜਣਾ ਪਿਆ।
ਤਾਂ ਲੱਗਦਾ ਸੀ ਸ਼ਾਇਦ ਖੇਡ ਖਤਮ, ਪਰ ਫਿਰ ਕਹਾਣੀ 'ਚ ਟਵਿਸਟ ਆਉਂਦਾ ਹੈ ਉੱਨੀ ਸੌ ਦੋ 'ਚ।
ਹਾਂਜੀ, ਨੌਜਵਾਨ ਅਬਦੁਲ ਅਜ਼ੀਜ਼ ਯਾਨੀ ਇਬਨ ਸਊਦ, ਸਿਰਫ ਚਾਲੀ ਬੰਦਿਆਂ ਨਾਲ ਰਿਆਦ ਤੇ ਕਬਜ਼ਾ।
ਇਹ ਤਾਂ ਕਮਾਲ ਦੀ ਗੱਲ ਹੈ, ਚਾਲੀ ਬੰਦਿਆਂ ਨਾਲ।
ਬਿਲਕੁਲ, ਇੱਕ ਵੱਡੀ ਹੈਰਾਨੀ ਵਾਲੀ ਵਾਪਸੀ ਸੀ ਇਹ। ਤੇ ਇਸ ਜਿੱਤ ਨੂੰ ਪੱਕਾ ਕਰਨ ਲਈ ਉਹਨੇ ਖਾਸ ਫੌਜ ਬਣਾਈ, ਇਖਵਾਨ।
ਅੱਛਾ, ਇਖਵਾਨ। ਹੂੰ ਇਹ ਕੌਣ ਸਨ?
ਇਹ ਕੱਟੜ ਵਹਾਬੀ ਕਬਾਇਲੀ ਲੜਾਕੇ ਸਨ।
ਇਹਨਾਂ ਨੇ ਰਾਜ ਫੈਲਾਉਣ 'ਚ ਬਹੁਤ ਮਦਦ ਕੀਤੀ, ਜਿਵੇਂ ਉੱਨੀ ਸੌ ਤੇਰਾਂ 'ਚ ਅਲ-ਹਸਾ ਖੋਇਆ ਓਟੋਮਨਾਂ ਤੋਂ।
ਉਹੀ ਅਲਹਸਾ ਜਿੱਥੇ ਬਾਅਦ ਚ ਤੇਲ ਨਿਕਲਿਆ?
ਹਾਂਜੀ, ਉਹੀ। ਇਖਵਾਨ ਵਹਾਬੀ ਸਿਧਾਂਤਾਂ ਨੂੰ ਬੜੀ ਸਖਤੀ ਨਾਲ ਲਾਗੂ ਕਰਦੇ ਸਨ।
ਫਿਰ ਪਹਿਲਾ ਵਿਸ਼ਵ ਯੁੱਧ ਹੋਇਆ, ਆਟੋਮਨ ਸਾਮਰਾਜ ਟੁੱਟ ਗਿਆ।
ਹਾਂ, ਤੇ ਇਬਨ ਸਊਦ ਲਈ ਮੌਕਾ ਬਣ ਗਿਆ।
ਉਸਨੇ ਉੱਨੀ ਸੌ ਚੌਵੀ ਪੱਚੀ ਚ ਹਿਜਾਜ਼ ਜਿੱਤ ਲਿਆ, ਜਿੱਥੇ ਮੱਕਾ ਤੇ ਮਦੀਨਾ ਨੇ।
ਇਸਲਾਮ ਦੇ ਸਭ ਤੋਂ ਪਵਿੱਤਰ ਸ਼ਹਿਰ।
ਹਾਂ।
ਇਹ ਜਿੱਤ ਬਹੁਤ ਅਹਿਮ ਸੀ।
ਤੇ ਉੱਨੀ ਸੌ ਛੱਬੀ ਚ ਉਹ ਹਿਜਾਜ਼ ਤੇ ਨੇਜਦ ਦੋਹਾਂ ਦਾ ਬਾਦਸ਼ਾਹ ਬਣ ਗਿਆ।
ਹਾਂਜੀ, ਤੇ ਫਿਰ ਅਖੀਰ 'ਚ ਤੇਈ ਸਤੰਬਰ ਉੱਨੀ ਸੌ ਬੱਤੀ ਨੂੰ ਇਹਨਾਂ ਸਾਰੇ ਇਲਾਕਿਆਂ ਨੂੰ ਮਿਲਾ ਕੇ ਬਿਲਕੁਲ, ਮੌਜੂਦਾ ਸਾਊਦੀ ਅਰਬ ਹੋਂਦ 'ਚ ਆਇਆ।
ਸਾਊਦੀ ਅਰਬ ਦਾ ਰਾਜ ਬਣ ਗਿਆ। ਪਰ ਇਖਵਾਨ ਦਾ ਕੀ ਬਣਿਆ, ਜਿਨ੍ਹਾਂ ਨੇ ਇੰਨੀ ਮਦਦ ਕੀਤੀ ਸੀ?
ਹਾਂ, ਇੱਥੇ ਇੱਕ ਹੋਰ ਮੋੜ ਹੈ। ਇਖਵਾਨ ਦੀ ਵੱਧਦੀ ਤਾਕਤ ਤੇ ਉਹਨਾਂ ਦੀ ਕੱਟੜਤਾ ਖੁਦ ਇਬਨੇ ਸਊਦ ਲਈ ਖਤਰਾ ਬਣਨ ਲੱਗ ਪਈ। ਉਹ ਰਾਜ ਦੀ ਆਧੁਨਿਕੀਕਰਨ ਦੀਆਂ ਕੋਸ਼ਿਸ਼ਾਂ ਦੇ ਵੀ ਖਿਲਾਫ ਸਨ।
ਅੱਛਾ, ਮਤਲਬ ਜਿਨ੍ਹਾਂ ਨੇ ਬਣਾਇਆ ਉਹੀ ਖਤਰਾ ਬਣ ਗਏ।
ਕੁਛ ਇਸ ਤਰ੍ਹਾਂ ਹੀ। ਉੱਨੀ ਸੌ ਉਨੱਤੀ 'ਚ ਸਬੀਲਾ ਦੀ ਲੜਾਈ ਹੋਈ। ਇਬਨੇ ਸਊਦ ਨੇ ਉਹਨਾਂ ਨੂੰ ਹਰਾ ਦਿੱਤਾ ਤੇ ਆਪਣੀ ਸੱਤਾ ਪੱਕੀ ਕਰ ਲਈ।
ਸਮਝ ਗਿਆ। ਸ਼ੁਰੂ 'ਚ ਤਾਂ ਫਿਰ ਦੇਸ਼ ਕੋਲ ਪੈਸਾ ਬਹੁਤਾ ਨਹੀਂ ਹੋਣਾ, ਖੇਤੀਬਾੜੀ, ਹਾਜੀ ਯਾਤਰਾ।
ਹਾਂ ਬਿਲਕੁਲ, ਆਮਦਨ ਬਹੁਤ ਘੱਟ ਸੀ, ਪਰ ਫਿਰ ਉੱਨੀ ਸੌ ਅਠੱਤਰ ਆ ਗਿਆ।
ਤੇਲ।
ਹਾਂਜੀ, ਅਲ ਹਸਾ 'ਚ ਤੇਲ ਦੇ ਭੰਡਾਰ ਮਿਲ ਗਏ।
ਬਹੁਤ ਵੱਡੇ ਭੰਡਾਰ।
ਤੇ ਫਿਰ ਤਾਂ ਸਾਰੀ ਕਹਾਣੀ ਬਦਲ ਗਈ ਹੋਣੀ ਹੈ। ਪੂਰੀ ਤਰ੍ਹਾਂ। ਅਮਰੀਕੀ ਕੰਪਨੀ ਸੀ ਅਰਾਮਕੋ, ਉਹਨਾਂ ਨੇ ਉੱਨੀ ਸੌ ਇਕਤਾਲੀ ਤੋਂ ਤੇਲ ਕੱਢਣਾ ਸ਼ੁਰੂ ਕੀਤਾ ਤੇ ਬਸ ਪੈਸਾ ਹੀ ਪੈਸਾ। ਇਸ ਪੈਸੇ ਨਾਲ ਤੇਜ਼ੀ ਨਾਲ ਸ਼ਹਿਰ ਬਣੇ, ਸੜਕਾਂ, ਸਕੂਲ, ਹਸਪਤਾਲ।
ਤੇ ਦੁਨੀਆ 'ਚ ਵੀ ਦਬਦਬਾ ਵਧਿਆ ਹੋਣਾ।
ਬਹੁਤ ਜ਼ਿਆਦਾ। ਸਿਆਸੀ ਤਾਕਤ ਬਣ ਗਿਆ ਸਾਊਦੀ ਅਰਬ। ਉੱਨੀ ਸੌ ਤਿਹੱਤਰ ਵਾਲਾ ਤੇਲ ਬਾਈਕਾਟ ਯਾਦ ਹੈ?
ਹਾਂ, ਯੋਮ ਕਿਪੁਰ ਜੰਗ ਤੋਂ ਬਾਅਦ ਜਦੋਂ ਪੱਛਮੀ ਦੇਸ਼ਾਂ ਨੂੰ ਤੇਲ ਦੇਣਾ ਬੰਦ ਕਰਤਾ ਸੀ।
ਹਾਂਜੀ, ਉਸ ਦੀ ਅਗਵਾਈ ਸਾਊਦੀ ਨੇ ਕੀਤੀ ਸੀ। ਤੇਲ ਦੀਆਂ ਕੀਮਤਾਂ ਚਾਰ ਗੁਣਾ ਹੋ ਗਈਆਂ ਸਨ। ਦੁਨੀਆ ਹਿੱਲ ਗਈ ਸੀ।
ਪਰ ਤੇਲ ਨਾਲ ਸਿਰਫ ਆਧੁਨਿਕਤਾ ਹੀ ਨਹੀਂ ਆਈ। ਉੱਨੀ ਸੌ ਉਨਾਸੀ ਖਾਸ ਸਾਲ ਰਿਹਾ।
ਹਾਂ, ਬਹੁਤ ਅਹਿਮ ਸਾਲ। ਦੋ ਵੱਡੀਆਂ ਘਟਨਾਵਾਂ ਹੋਈਆਂ।
ਇੱਕ ਤਾਂ ਈਰਾਨ 'ਚ ਇਸਲਾਮੀ ਕ੍ਰਾਂਤੀ।
ਹਾਂਜੀ।
ਤੇ ਦੂਜੀ ਮੱਕਾ ਦੀ ਮਸਜਿਦ ਤੇ ਕੱਟੜਪੰਥੀਆਂ ਦਾ ਕਬਜ਼ਾ।
ਇਹਨਾਂ ਦਾ ਕੀ ਅਸਰ ਹੋਇਆ?
ਇਹਨਾਂ ਘਟਨਾਵਾਂ ਨੇ ਸ਼ਾਹੀ ਪਰਿਵਾਰ ਨੂੰ ਮਤਲਬ ਚਿੰਤਾ 'ਚ ਪਾ ਦਿੱਤਾ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਇਸਲਾਮੀ ਪਹਿਚਾਨ ਖਤਰੇ 'ਚ ਹੈ। ਇਸ ਦੇ ਜਵਾਬ 'ਚ ਉਹਨਾਂ ਨੇ ਦੇਸ਼ 'ਚ ਧਾਰਮਿਕ ਨਿਯਮ ਹੋਰ ਸਖਤ ਕਰ ਦਿੱਤੇ, ਸਮਾਜਿਕ ਪਾਬੰਦੀਆਂ ਵਧਾ ਦਿੱਤੀਆਂ।
ਅੱਛਾ, ਮਤਲਬ ਇੱਕ ਪਾਸੇ ਤੇਲ ਨਾਲ ਆਧੁਨਿਕਤਾ, ਦੂਜੇ ਪਾਸੇ ਹੋਰ ਕੱਟੜਤਾ। ਹਾਂ, ਇੱਕ ਤਣਾਅ ਜਿਹਾ ਬਣਿਆ ਰਿਹਾ ਤੇਲ ਦੀ ਦੌਲਤ ਤੇ ਪੁਰਾਣੀ ਵਹਾਬੀ ਵਿਚਾਰਧਾਰਾ ਵਿਚਕਾਰ।
ਤਾਂ ਇਹ ਸੀ ਸੰਖੇਪ 'ਚ ਸਾਊਦੀ ਅਰਬ ਦੇ ਬਣਨ ਦੀ ਕਹਾਣੀ। ਇੱਕ ਪਰਿਵਾਰ ਦਾ ਸਫ਼ਰ, ਵਹਾਬੀਵਾਦ ਦਾ ਇਸਤੇਮਾਲ, ਲੜਾਈਆਂ ਤੇ ਫਿਰ ਤੇਲ।
ਬਿਲਕੁਲ। ਇੱਕ ਪਰਿਵਾਰ ਨੇ ਵੱਖ-ਵੱਖ ਇਲਾਕਿਆਂ ਨੂੰ ਜੋੜਿਆ, ਇੱਕ ਵਿਚਾਰਧਾਰਾ ਵਰਤੀ, ਦੁਸ਼ਮਣਾਂ ਨਾਲ ਲੜੇ ਤੇ ਫਿਰ ਤੇਲ ਨੇ ਸਭ ਕੁਝ ਬਦਲ ਦਿੱਤਾ।
ਤੇ ਅੱਜ ਉਹ ਵਿਜ਼ਨ ਦੋ ਹਜ਼ਾਰ ਤੀਹ ਦੀ ਗੱਲ ਕਰ ਰਹੇ ਨੇ, ਤੇਲ ਤੋਂ ਅੱਗੇ ਜਾਣ ਦੀ।
ਹਾਂਜੀ, ਇਹੀ ਤਾਂ ਵੱਡਾ ਸਵਾਲ ਹੈ ਹੁਣ।
ਇੱਕ ਦੇਸ਼ ਜਿਸ ਦੀ ਪੂਰੀ ਆਧੁਨਿਕ ਪਹਿਚਾਣ ਤੇ ਆਰਥਿਕਤਾ ਤੇਲ ਤੇ ਬਣੀ ਹੈ, ਕੀ ਉਹ ਸੱਚਮੁੱਚ ਇਸ ਨਿਰਭਰਤਾ ਤੋਂ ਬਾਹਰ ਆ ਸਕੇਗਾ?
ਹੂੰ
ਭਵਿੱਖ 'ਚ ਉਹਨਾਂ ਦੀ ਅਸਲ ਤਸਵੀਰ ਕੀ ਹੋਵੇਗੀ? ਇਹ ਸੋਚਣ ਵਾਲੀ ਗੱਲ ਹੈ।